ਦੀ ਹੋਣੀ ਥੋੜ੍ਹੀ ਹੈ। ਪਰਮਾਤਮਾ ਅੱਗੇ ਅਰਦਾਸ ਕਰਦੇ ਕਿ ਇਹੋ ਜਿਹੇ ਬੰਦੇ ਜੰਮਣ ਤੇ ਉਹਨਾਂ ਦੇ ਨਾਂ ਦੇ ਉੱਤੇ ਇੱਦਾਂ ਟੂਰਨਾਮੈਂਟ ਇੱਦਾਂ ਦੇ ਹੋਣ।
ਕੱਲ੍ਹ ਸ਼੍ਰੋਮਣੀ ਅਕਾਲੀ ਦਲ ਆਪਣੀ ਭਰਤੀ ਮੁਹਿੰਮ ਸ਼ੁਰੂ ਕਰ ਰਹੀ ਜੀ, ਪੰਜ ਮੈਂਬਰੀ ਕਮੇਟੀ, ਕਿਸ ਤਰ੍ਹਾਂ ਦੇਖਦੇ ਹੋ?
ਤੁਸੀਂ ਦੇਖੋਗੇ ਕੱਲ੍ਹ ਨੂੰ ਕਿਤੇ ਵੀ ਤਿਲ ਸੁੱਟਣ ਨੂੰ ਪੈ ਨਹੀਂ ਸਕਦਾ, ਉੱਥੇ ਲੱਖਾਂ ਦੀ ਤਾਦਾਦ ਦੇ ਵਿੱਚ ਬੰਦੇ ਇਕੱਠੇ ਹੋਣਗੇ। ਇੰਨਾ ਲੋਕਾਂ ਦੇ ਵਿੱਚ ਉਤਸ਼ਾਹ ਹੈ। ਅੱਜ ਮੈਂ ਉੱਥੇ ਹੀ ਆ ਰਿਹਾ ਤੇ ਸਾਰੇ ਬੰਦਿਆਂ ਨਾਲ ਗੱਲ ਕਰਕੇ ਆਇਆ, ਹਰ ਬੰਦਾ ਕਹਿੰਦਾ ਕਿ ਜੀ ਅਸੀਂ ਸਾਰੇ ਪਿੰਡ ਨੇ ਜਾਣਾ, ਸਾਰੇ ਪਿੰਡ ਨੇ ਜਾਣਾ। ਕੋਈ ਬੰਦਾ ਵੀ ਇੱਥੇ ਰਹਿ ਨਹੀਂ ਰਿਹਾ। ਉੱਥੇ ਤਾਂ ਮੇਰਾ ਖਿਆਲ ਹੈ ਵੀ ਜਾਣਾ ਵੀ ਔਖਾ ਹੋ ਜਾਊਗਾ, ਇੰਨੇ ਇੰਨੇ ਲੋਕ ਇਕੱਠੇ ਹੋ ਰਹੇ ਨੇ, ਇੰਨਾ ਲੋਕਾਂ ਦੇ ਵਿੱਚ ਉਤਸ਼ਾਹ ਹੈ।
ਰੱਖੜਾ ਸਾਹਿਬ, ਇੱਕ ਅੰਤਰਿਮ ਕਮੇਟੀ ਨੇ ਅੱਜ ਧਾਮੀ ਸਾਹਿਬ ਦਾ ਜਿਹੜਾ ਅਸਤੀਫਾ ਸੀ ਉਹ ਰੱਦ ਕਰਤਾ, ਉਹਦੇ ਬਾਰੇ ਕੀ ਕਹਿਣਾ?
ਦੇਖੋ, ਉਹ ਤਾਂ ਪਹਿਲਾਂ ਵੀ ਰੱਦ ਕਰ ਰਹੇ ਨੇ, ਪਰ ਜਦੋਂ ਪਹਿਲਾਂ ਉਹਨੂੰ ਗਾਲਾਂ ਕੱਢੀਆਂ, ਜਦੋਂ ਉਹਨਾਂ ਨੂੰ ਮਾੜਾ ਚੰਗਾ ਬੋਲਿਆ, ਇਹ ਕੋਈ ਸੌਖਾ ਥੋੜ੍ਹਾ ਉਹਨਾਂ ਨੇ ਅਸਤੀਫਾ ਦਿੱਤਾ। ਕੋਈ ਬੰਦਾ ਵੀ ਜਿਸ ਸੰਸਥਾ ਦਾ ਬਣਿਆ ਹੋਇਆ, ਇੱਥੇ ਲੱਗਿਆ ਹੋਇਆ, ਜਿਹੜਾ ਇਹਨੇ ਐਫਰਟਸ ਕਰਕੇ ਬਣਾਇਆ ਹੈ, ਉਹ ਕੋਈ ਜੇ ਰਿਜ਼ਾਈਨ ਕਰੂ ਸੌਖਾ ਥੋੜ੍ਹਾ ਕਰੂਗਾ। ਉਹਨੂੰ ਇੰਨਾ ਤੰਗ ਕੀਤਾ ਗਿਆ, ਉਹਨੂੰ ਫੋਰਸਫੁਲੀ ਕਿਹਾ ਗਿਆ ਕਿ ਜਥੇਦਾਰ ਸਾਹਿਬ ਨੂੰ ਹਟਾਉਣਾ ਹੈ, ਹੁਕਮਨਾਮਾ ਹੈ, ਤੇ ਅੱਧਾ ਕੁ ਉਹਨਾਂ ਨੇ ਮੰਨ ਵੀ ਲਿਆ, ਗਿਆਨੀ ਹਰਪ੍ਰੀਤ ਦੇ ਵਕਤ ਉਹਨਾਂ ਨੇ ਮੰਨ ਹੀ ਲਿਆ, ਪਰ ਫਿਰ ਕਿਹਾ ਵੀ ਦੋਏ ਹੋਰ ਹਟਾਉਣੇ ਨੇ। ਫਿਰ ਉਹਦੇ ਕੋਲ ਹੋਰ ਰਾਹ ਕੀ ਸੀਗਾ ਰਿਜ਼ਾਈਨ ਕਰਨ ਤੋਂ ਬਿਨਾਂ? ਮੈਂ ਤਾਂ ਇਹ ਕਹਿਣਾ ਵੀ ਉਹਨਾਂ ਨੂੰ ਅੜਨਾ ਚਾਹੀਦਾ ਸੀ ਕਿ ਮੈਂ ਨਹੀਂ ਕੰਮ ਇਹ ਕਰਨਾ, ਪਰ ਚਲੋ ਦੇਰ ਆਏ ਤੇ ਉਹਨਾਂ ਨੇ ਰਿਜ਼ਾਈਨ ਕਰਤਾ, ਫਿਰ ਵੀ ਚੰਗੀ ਗੱਲ ਹੈ।
ਤੁਹਾਨੂੰ ਲੱਗਦਾ ਵੀ ਮੰਨਣਗੇ ਧਾਮੀ ਸਾਹਿਬ?
ਮੈਨੂੰ ਉਮੀਦ ਨਹੀਂ ਕਿ ਧਾਮੀ ਸਾਹਿਬ ਮੰਨਣਗੇ, ਕਿਉਂਕਿ ਜੋ ਉਹਨਾਂ ਨਾਲ ਉਹਨਾਂ ਨੇ ਕੀਤੀ ਹੈ ਉਹਨਾਂ ਨੇ, ਇਸ ਤੋਂ ਵੱਧ ਉਹਨਾਂ ਨਾਲ ਕੁਝ ਬੋਲ ਨਹੀਂ ਸਕਦਾ। ਧਰਮ ਕਰਕੇ ਇਕੱਠ ਹੋ ਰਿਹਾ ਕੱਲ੍ਹ ਨੂੰ, ਇਹਦੇ ਜ਼ੋਰ ਨਾਲ ਇਕੱਠ ਨਹੀਂ ਹੋ ਰਿਹਾ। ਲੋਕ ਧਰਮ ਨਾਲ ਜੁੜੇ ਹੋਏ ਨੇ। ਲੋਕਾਂ ਨੂੰ ਬਾਕੀ ਗੱਲਾਂ ਸੈਕਿੰਡ ਨਹੀਂ, ਤੁਹਾਡੀ ਜ਼ਮੀਨ, ਤੁਹਾਡੀ ਜਾਇਦਾਦ, ਤੁਹਾਡੇ ਅਹੁਦੇ, ਸਾਰਾ ਕੁਝ ਛੋਟਾ ਹੈ, ਸਭ ਤੋਂ ਵੱਡਾ ਧਰਮ ਹੁੰਦਾ ਹੈ। ਜਦੋਂ ਧਰਮ ਦੀਆਂ ਨੇ ਇਹਨਾਂ ਨੇ ਮੱਥਾ ਲਾ ਲਿਆ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ, ਤੇ ਅੱਜ ਉਹ ਜ਼ੋਰ ਲਾ ਰਹੇ ਨੇ। ਤੁਸੀਂ ਦੇਖੋਗੇ ਪ੍ਰੈਸ ਕਾਨਫਰੰਸ ਕਿ ਵੀ ਇਹ ਗਲਤ ਕਰ ਰਹੇ ਨੇ ਜੀ, ਇਹ ਠੀਕ ਕਰ ਰਹੇ ਨੇ ਜੀ। ਤੁਸੀਂ ਫੇਸਬੁੱਕ ਤੇ ਵੀ ਦੇਖਿਆ ਹੋਣਾ ਕਿ ਜੇ ਉਹ ਹੋ ਰਿਹਾ, ਵਾਹ ਹੋ ਰਿਹਾ, ਸੌ ਚੀਜ਼ਾਂ ਲਿਖ ਰਹੇ ਨੇ, ਕੋਈ ਇਹਨਾਂ ਦੀ ਪਾਰਟੀ ਨਹੀਂ ਹੈ ਜੀ, ਫਲਾਣੇ ਦੇ ਨਾਲ ਹੈ। ਜੇ ਫੇਰ ਵੀ ਇੰਨੇ ਬੰਦੇ ਇਕੱਠੇ ਹੁੰਦੇ, ਇੰਨਾ ਕੁਝ ਕਰਨ ਦੇ ਬਾਵਜੂਦ, ਫਿਰ ਇਹਦਾ ਮਤਲਬ ਕਿਤੇ ਨਾ ਕਿਤੇ ਕੋਈ ਗੱਲ ਤਾਂ ਹੈ ਹੀ ਨਾ।
ਬਿਕਰਮ ਮਜੀਠੀਆ ਨੂੰ ਅੱਜ ਸਿੱਟ ਅੱਗੇ ਪੇਸ਼ ਹੋਣ ਲਈ ਕਿਹਾ ਗਿਆ, ਕਿਸ ਤਰ੍ਹਾਂ ਦੇਖਦੇ ਹੋ ਪਟਿਆਲੇ ਸਿੱਟ ਅੱਗੇ?
ਦੇਖੋ, ਇਹਦੇ ਬਾਰੇ ਬਹੁਤਾ ਪਤਾ ਨਹੀਂ ਹੈ ਵੀ ਕੀ ਹੈ ਕੀ ਨਹੀਂ, ਇਹ ਤਾਂ ਬੜੇ ਚਿਰ ਦੀ ਗੱਲ ਚੱਲੀ ਜਾਂਦੀ ਹੈ।
ਤੁਹਾਨੂੰ ਲੱਗਦਾ ਕਿ ਉਸ ਟਾਈਮ 'ਚ ਹੈਗਾ ਸੀ ਕੋਈ ਇਸ ਤਰ੍ਹਾਂ ਦਾ ਜਿਵੇਂ ਨਸ਼ੇ ਦੇ ਇਲਜ਼ਾਮ ਲੱਗੇ ਸੀ?
ਦੇਖੋ, ਕੋਈ ਹਾਲ ਤੱਕ ਕੋਈ ਗੱਲ ਚੀਜ਼ ਸਿੱਧ ਹੋਈ ਨਹੀਂ, ਹਾਲ ਤੱਕ ਕੋਈ ਉਹਨਾਂ ਦੇ ਖਿਲਾਫ ਕੋਈ ਚੀਜ਼ ਸਿੱਧ ਨਹੀਂ ਕਰ ਸਕੇ। ਪਹਿਲਾਂ ਕਹਿੰਦੇ ਤਾਂ ਕੇਜਰੀਵਾਲ ਵੀ ਬਹੁਤ ਕਹਿੰਦਾ ਰਿਹਾ, ਹੋਰ ਵੀ ਬਹੁਤ ਕਹਿੰਦੇ ਰਹੇ।
ਆਮ ਆਦਮੀ ਪਾਰਟੀ ਦੀ ਕਿਸ ਤਰ੍ਹਾਂ ਦੇਖਦੇ ਹੋ ਨਸ਼ੇ ਵਿਰੁੱਧ ਜੋ ਮੁਹਿੰਮ ਚੱਲ ਰਹੀ ਹੈ?
ਦੇਖੋ, ਇਹ ਬੁਰੀ ਤਰ੍ਹਾਂ ਫੇਲ ਹੋ ਗਏ, ਹਰ ਫੀਲਡ 'ਚ ਫੇਲ ਹੋ ਗਏ। ਦੇਖੋ, ਚਾਹੇ ਨਸ਼ਿਆਂ ਦੀ ਗੱਲ ਲਾ ਲਓ, ਲਾ ਐਂਡ ਆਰਡਰ ਦੀ ਗੱਲ ਕਰ ਲਓ, ਨਸ਼ੇ ਵੀ ਤਾਂ ਹੀ ਖਤਮ ਹੋਣਗੇ ਜੇ ਲਾ ਐਂਡ ਆਰਡਰ ਹੋਊਗਾ। ਰੋਜ਼ ਬੰਬ ਚੱਲਦੇ ਨੇ, ਬਲਾਸਟ ਹੋ ਰਹੇ ਨੇ, ਤੇ ਕਰਪਸ਼ਨ ਦੀ ਗੱਲ ਤੁਸੀਂ ਰੋਜ਼ ਇਹ ਵੀ ਸੁਣ ਰਹੇ ਹੋ ਕਿ।